ਪੱਪੀ ਜਿੰਦਾਬਾਦ, ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ।
ਰਿਆਸੀ ਦੇ ਅੰਦਰ ਜਿਹੜਾ ਟਿਊਬਵੈੱਲ ਦਾ ਬਹੁਤ ਦੇਰ ਦਾ ਲੋਕਾਂ ਦੀ ਡਿਮਾਂਡ ਸੀ, ਪਾਣੀ ਦੇ ਵੱਲੋਂ ਬਹੁਤ ਦਿੱਕਤ ਸੀਗੀ। ਅੱਜ ਰਾਜੂ ਬੋਰਾ ਜੀ, ਭਾਰਤੀ ਜੀ, ਇਹਨਾਂ ਨੇ ਸਾਰਿਆਂ ਨੇ ਮੁੰਡਿਆਂ ਨੇ ਮਿਹਨਤ ਕਰਕੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਇਹ ਔਰ ਮਿਹਨਤ ਕਰਦੇ ਆ। ਅੱਜ ਇਹ ਗਿਆਰਾਂ ਲੱਖ ਤਰਿਆਨਵੇਂ ਹਜ਼ਾਰ ਦੀ ਲਾਗਤ ਦੇ ਨਾਲ ਇਹ ਜਿਹੜਾ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਅੱਜ ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ ਦੇ ਵਿੱਚ ਅੱਜ ਚਾਰ ਟਿਊਬਵੈੱਲਾਂ ਦਾ ਉਦਘਾਟਨ ਕੀਤਾ ਗਿਆ। ਚੌਂਤੀ ਲੱਖ ਦੀ ਲਾਗਤ ਦੇ ਨਾਲ ਟੋਟਲ ਚਾਰ ਟਿਊਬਵੈੱਲਾਂ ਦਾ ਉਦਘਾਟਨ ਕੀਤਾ ਗਿਆ। ਇੱਕ ਸੈਂਟਰ ਵਰਜਨ ਜਿਹੜਾ ਵਾ ਆਪਣੇ ਬਾਬਾ ਥਾਨ ਸਿੰਘ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਛਿਆਨਵੇਂ ਲੱਖ ਤੀਹ ਹਜ਼ਾਰ ਦੀ ਲਾਗਤ ਨਾਲ ਉਹ ਬਣ ਰਿਹਾ। ਅੱਜ ਦੇਖ ਲਓ ਤੁਸੀਂ, ਦੋ ਕਰੋੜ ਰੁਪਏ ਦੇ ਕੰਮ ਜਿਹੜੇ ਆ ਉਹ ਅੱਜ ਦੇ ਦਿਨ ਕੀਤੇ ਗਏ ਆ ਹਲਕਾ ਸੈਂਟਰ ਦੇ ਵਿੱਚ। ਇਸੇ ਤਰ੍ਹਾਂ ਹੀ ਕੰਮਾਂ ਦੀ ਲੜੀ ਜਿਹੜੀ ਆ ਹਲਕਾ ਸੈਂਟਰ ਦੇ ਸਾਰੇ ਬੰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੱਲੇ ਕੱਲੇ ਕੰਮ ਨੂੰ, ਪੰਦਰਾਂ ਵਾਰਡਾਂ ਨੇ, ਕਿਸੇ ਵਾਰਡ ਦੇ ਵਿੱਚ ਵੀ ਕੋਈ ਕਮਜ਼ੋਰੀ ਵਾਲਾ ਕੰਮ ਨਹੀਂ ਰਹਿਣ ਦਿੱਤਾ ਜਾਊਗਾ। ਕੱਲੀ ਕੱਲੀ ਵਾਰਡ ਨੂੰ ਵਧੀਆ ਬਣਾ ਕੇ ਔਰ ਵਿਕਾਸ ਦਾ ਕੰਮ ਕੀਤਾ ਜਾਊਗਾ।
ਪੱਪੀ ਜੀ, ਅੱਜ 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 ਬਜਟ ਵੀ ਪਾਸ ਹੋਇਆ, ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਸੁਣੋ, ਬਜਟ ਚਾਹੇ ਪਾਸ ਹੋਈ ਜਾਵੇ, ਜਿਹੜਾ ਤਾਨਾਸ਼ਾਹੀ ਰਵੱਈਆ ਉਹ ਬਦਲਣਾ ਚਾਹੀਦਾ। ਤਾਨਾਸ਼ਾਹੀ ਹੁਣ ਸਾਡੇ ਦੇਖੋ ਉੱਥੇ ਚੰਡੀਗੜ੍ਹ ਕਿੰਨਾ ਧੱਕਾ ਕੀਤਾ, ਸਾਰੀ ਜਨਤਾ ਜਾਣਦੀ ਆ। ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਬੀਜੇਪੀ ਨੂੰ ਥੂ ਥੂ ਕਰ ਰਹੇ ਆ। ਉਹ ਇਸ ਕਰਕੇ ਕਰ ਰਿਹਾ, ਲੋਕਤੰਤਰ ਦਾ ਘਾਣ ਹੋ ਰਿਹਾ, ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਵਾ, ਉਹ ਸੰਵਿਧਾਨ ਨੂੰ ਅੱਜ ਏਰੂ ਫਕੇਰੂ ਕਰਕੇ ਬੀਜੇਪੀ ਆਪਣਾ ਤਾਨਾਸ਼ਾਹੀ ਰਵੱਈਆ ਜਿਹੜਾ ਵਾ ਉਹ ਅਪਣਾ ਰਹੀ ਆ। ਉਹਨੂੰ ਇੰਨਾ ਨਹੀਂ ਪਤਾ ਵੀ ਪੰਜਾਬੀ ਜਿਸ ਦਿਨ ਉੱਠ ਖੜੇ ਉਸ ਦਿਨ ਤੈਨੂੰ ਜਵਾਬ ਦੇਣਾ ਔਖਾ ਹੋ ਜਾਊਗਾ। ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਦੇਖ ਚੁੱਕੇ ਹੋ ਨਾ, ਪੰਜਾਬੀਆਂ ਦੀ ਦੁੱਖ ਦੀ ਨਬਜ਼ ਦੇ ਉੱਤੇ ਬਾਰ-ਬਾਰ ਨਮਕ ਛਿੜਕੋ, ਇਹਦਾ ਨਤੀਜਾ ਕੋਈ ਮਾੜਾ ਨਿਕਲੂਗਾ। ਅੱਗੇ ਅਸੀਂ ਬਹੁਤ ਸੰਤਾਪ ਹੋ ਗਿਆ ਪੰਜਾਬੀਆਂ ਨੇ। ਤੁਸੀਂ ਸਾਡੇ ਨਾਲ ਤਾਨਾਸ਼ਾਹੀ ਰਵੱਈਆ ਨਾ ਅਪਣਾਓ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜ਼ੁਲਮ ਨਹੀਂ ਸਹਿਆ ਜਾਂਦਾ।
ਕੀ ਲੱਗਦਾ ਲੁਧਿਆਣਾ ਇੰਡਸਟਰੀ ਨੂੰ ਅੱਜ ਉਮੀਦਾਂ ਕਾਫੀ ਸੀਗੀਆਂ, ਜਿਹੜੀਆਂ ਉਮੀਦਾਂ ਪੂਰੀਆਂ ਨਹੀਂ ਹੋ ਸਕੀਆਂ?
ਦੇਖੋ, ਉਮੀਦਾਂ ਤਾਂ ਤਾਂ ਪੂਰੀਆਂ ਹੁੰਦੀਆਂ ਜਦੋਂ ਬੰਦੇ ਦੀ ਨੀਅਤ ਤੇ ਨੀਤੀ 'ਚ ਫਰਕ ਨਾ ਹੋਵੇ। ਉਹਨਾਂ ਦੀ ਨੀਤੀ ਦੇ ਵਿੱਚ ਵੀ ਫਰਕ ਆ, ਨੀਅਤ ਦੇ ਵਿੱਚ ਵੀ ਫਰਕ ਆ। ਕੇਂਦਰ ਸਰਕਾਰ ਦੀ, ਪੰਜਾਬ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਸ ਦਿਨ ਦੀ ਦੋ ਸਾਲ ਹੋਣ ਲੱਗੇ ਆ, ਪੰਜਾਬ ਦੇ ਲੋਕਾਂ ਨੂੰ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। ਛੇ ਸੌ ਯੂਨਿਟ ਬਿਜਲੀ ਇਹ ਲੋਕਾਂ ਨੂੰ ਹੁਣ ਅੱਜ ਕਹਿ ਰਿਹਾ ਹਜ਼ਾਰ, ਜਿਹੜਾ ਹਜ਼ਾਰ ਰੁਪਈਆ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ, ਪੈਂਤੀ ਸੌ ਚਾਰ ਹਜ਼ਾਰ ਰੁਪਈਆ ਬਿੱਲ ਹਰ ਗਰੀਬ ਬੰਦੇ ਦਾ, ਮਾਤੜ ਪਰਿਵਾਰ ਦਾ ਆਉਂਦਾ ਸੀ, ਕਿੰਨੇ ਮਹੀਨੇ ਹੋ ਗਏ ਜ਼ੀਰੋ ਬਿੱਲ ਆ ਰਿਹਾ ਵਾ। ਚਾਰ ਹਜ਼ਾਰ ਜ਼ਿਆਦਾ ਕਿ ਹਜ਼ਾਰ ਜ਼ਿਆਦਾ? ਪਰ ਤੁਹਾਡੇ ਤਰ੍ਹਾਂ ਭੱਜਦੇ ਨਹੀਂ, ਨੀਅਤ ਤੇ ਨੀਤੀ 'ਚ ਫਰਕ ਨਹੀਂਗਾ।
ਹਜ਼ਾਰ ਰੁਪਈਆ ਵੀ ਦਾਂਗੇ ਤੇ ਲੋਕਾਂ ਦਾ ਕੰਮ ਵੀ ਕਰਨਾ ਔਰ ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹੀ ਬਣਾਉਣਾ ਦੁਬਾਰਾ।
ਸਰ, ਇਲੈਕਸ਼ਨਾਂ ਤੋਂ ਪਹਿਲਾਂ ਬੀਜੇਪੀ ਦਾ ਆਖਰੀ ਤਾਂ ਨਹੀਂ ਬਜਟ ਸੀਗਾ ਕਿਤੇ ਇਹ?
ਦੇਖੋ, ਆਖਰੀ ਸਿਸਟਮ ਵੀ ਆਖਰੀ ਆ, ਬਜਟ ਨੂੰ ਛੱਡੋ। ਹੁਣ ਉਹਨਾਂ ਨੂੰ ਦਿਖਦਾ ਵਾ ਇਹ ਮੋਦੀ ਦਾ ਹੁਣ ਜਾਣ ਵਾਲਾ ਟਾਈਮ ਆ ਗਿਆ ਬਹੁਤ ਨੇ।
ਪਹਿਲੀਆਂ ਵੀ ਸਰਕਾਰਾਂ ਸੀ, ਲੇਕਿਨ ਕੋਈ ਕੰਮ ਇਦਾਂ ਹੁੰਦੇ ਨਹੀਂ ਸੀ। ਜਦ ਦੀ ਬਜ- ਆਮ ਆਦਮੀ ਪਾਰਟੀ ਆਈ ਆ, ਉਦੋਂ ਦੇ ਕੰਮ ਲੜੀਵਾਰ ਚੱਲ ਰਹੇ ਆ, ਉਹਨੂੰ ਕਿਸ ਤਰ੍ਹਾਂ?
ਦੇਖੋ, ਪੰਜਾਬ ਦੇ ਲੋਕਾਂ ਨੇ, ਸਾਢੇ ਤਿੰਨ ਕਰੋੜ ਲੋਕਾਂ ਨੇ ਸਾਡੇ ਤੇ ਭਰੋਸਾ ਰੱਖਿਆ। ਜੇ ਪੰਜਾਬੀਆਂ ਦਾ ਅਸੀਂ ਭਰੋਸਾ ਤੋੜਤਾ, ਪੰਜਾਬੀਆਂ ਨੇ ਲਾਸਟ ਨਿਸ਼ਾਨਾ ਲਾਇਆ ਸੀ। ਪਹਿਲੀਆਂ ਸਰਕਾਰਾਂ ਆਈਆਂ ਗਈਆਂ, ਪੰਜਾਬੀਆਂ ਨੇ ਲਾਸਟ ਸੋਚਿਆ ਸੀ ਵੀ ਇੱਕ ਮੌਕਾ ਮੰਗਿਆ ਸੀ ਇਹਨਾਂ ਤੋਂ। ਇਹਨਾਂ ਨੇ ਇੱਕ ਮੌਕੇ ਦਾ ਸਾਨੂੰ ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ, ਤੁਹਾਡੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ। ਇਹਨੂੰ ਮਜ਼ਬੂਤ ਕਰਕੇ ਪੰਜਾਬ ਨੂੰ ਉਹੀ ਦੁਬਾਰਾ ਪੰਜਾਬ ਬਣਾਇਆ ਜਾਊਗਾ।